25 ਸਾਲ ਕਰਾਂਗੇ ਰਾਜਾਂ ਦੇ ਹਾਲ ਦੇਖ ਲੋ ਕੀ ਹੋਇਆ ਪਿਆ ਉਹ ਉਹ ਨੂੰ ਗਾਣਾ ਕੱਢੀ ਜਾਂਦਾ ਉਹ ਉਹ ਨੂੰ ਗੱਡੀ ਜਾਂਦਾ ਪਹਿਲੀ ਵਾਰ ਹੋ ਰਿਹਾ ਹੈ ਹਿਸਟਰੀ ਚ ਜਲੰਧਰ ਚ ਤੱਕੜੀ ਕਿਸੇ ਹੋਰ ਕੋਲੇ ਆ ਸੁਖਵੀਰ ਬਾਦਲ ਬਸਪਾ ਦੀ سپورਟ ਕਰ ਰਿਹਾ ਹਾਥੀ ਨੂੰ ਪਹਿਲੀ ਵਾਰ ਤੱਕੜੀ ਹਾਥੀ ਚ ਤੁਲੀ ਆ ਜਾਂ ਹਾਥੀ ਤੱਕੜੀ ਚ ਤੁਲਿਆ ਦੱਸੋ ਆ ਹਾਲਤ ਹੋ ਗਈ ਇਹਨਾਂ ਦੀ ਮੈਂ ਤੁਹਾਨੂੰ ਕਹਿੰਦਾ ਰ ਮੇਰੇ ਬੱਤੀ ਦੰਦ ਨੇ ਓਏ ਮੈਥੋਂ ਨਾ ਕਹਾਇਆ ਕਰੋ ਕੁਛ ਗੱਲਾਂ ਸੱਚੀਆਂ ਹੋ ਜਾਂਦੀਆਂ ਨੇ 2019 ਜਦੋਂ ਮੈਂ ਇਥੋਂ ਐਮਪੀ ਲੜ ਰਿਹਾ ਸੀ ਮੈਨੂੰ ਪੱਤਰਕਾਰ ਕਹਿੰਦੇ ਕਾਲੀਦਾਰ ਹੋਰ ਕੀ ਕਹਿਣਾ ਚਾਹੋਗੇ ਮੈਂ ਕਿਹਾ ਜੀ 1920 ਚ ਸ਼ੁਰੂ 2019 ਚ ਖਤਮ ਜ 99 ਸਾਲਾ ਲੀ ਜ ਮੈਂ ਕਿਹਾ ਖਤਮ ਤਾਂ 19 ਚ ਹੀ ਹੋ ਗਏ ਸੀ ਉਹ ਜਿਵੇਂ ਸੱਪ ਮਾਰਨ ਤੋਂ ਪਹਿਲਾਂ ਜ਼ਹਿਰ ਜਾਨੀ ਘੋਲਦਾ ਪੂਛ ਜੀ ਹਿਲਦੀ ਰਹਿੰਦੀ ਹੈ ਉਹ 2-3 ਸਾਲ ਲੱਗ ਗਿਆ ਉਹ ਨੇਪੜ ਗਿਆ ਕੰਮ ਹੋ ਗਿਆ ਕੰਮ ਕਾਰਨ ਭਗਵੰਤ ਮਾਨ ਨਹੀਂ ਹੈਗਾ ਕਾਰਨ ਲੋਕ ਵੀ ਨਹੀਂ ਹੈ ਕਾਰਨਾ ਗੁਰੂ ਹੈ ਜਿਹਦੀ ਬਾਣੀ ਰੋਲੀ ਇਹਨਾਂ ਨੇ ਜੀ ਬਾਬੇ ਨਾਨਕ ਦੀ ਤਕੜੀ ਕਹਿ ਕੇ ਬਾਬੇ ਨਾਨਕ ਦੀ ਬਾਣੀ ਰੋਲਦੀ ਤੇ ਸਜਾਤਾ ਦੇਊਗਾ ਭਾਈ ਉਹਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜੀ ਜੀ ਹੌਲੀ ਹੈ ਪਰ ਪੀਂਦੀ ਬਹੁਤ ਬਰੀਕ ਹੈ ਉਹ ਪਰਮਾਤਮਾ ਵਾਲੀ ਚੱਕੀ ਆ ਪੀਤੀ ਕਰ ਲਓ ਹੁਣ ਗੱਲ ਇੱਕ ਦੂਜੇ ਨਾਲ ਗਾਲੋ ਗਾਲੀ ਹੋਏ ਪੈਣੇ ਮਤਲਬ ਜੇ ਬੀਬਾ ਹਰ ਸਿਮਰਤ ਵਾਲੀਆਂ ਵੋਟਾਂ ਕੱਢਦੀਏ ਟੋਟਲ ਵੋਟਾਂ ਹੀ 6-7% ਨੇ ਪਈਆਂ ਨੇ ਉਹ ਚੰਦੂ ਮਾਦਰੇ ਹੋਰੀ ਲੱਗੇ ਹੋਇਆ ਉਧਰੋਂ ਵੇ ਸਾਨੂੰ ਮਰਵਾਤ ਆਏ ਨੇ ਹੁਣ ਕੀ ਰਹਿ ਗਿਆ ਇਧਰੋਂ ਇਹ ਕਹਿੰਦਾ ਮੈਂ ਮੈਂ ਨਾ ਮੈਂ ਪ੍ਰਧਾਨ ਹ ਅਜੇ ਵੀ ਪ੍ਰਧਾਨ ਗਿਆ ਨਹੀਂ ਛੱਡਦੇ ਹੱਦ ਹੈ ਯਾਰ ਰੱਸੀ ਜੜ ਗਈ ਬਲ ਨਹੀਂ ਗਿਆ ਉਹ ਗੱਲ ਹੈ ਸੋ ਇਹਨਾਂ ਨੇ ਆਪਾਂ ਨੂੰ ਲੁੱਟਿਆ ਕੁੱਟਿਆ ਇੰਨੇ ਪੰਜਾਬ ਨੂੰ ਬਰਬਾਦ ਕਰਨ ਚ ਕੋਈ ਕਸਰ ਨਹੀਂ ਛੱਡੀ 25 ਸਾਲ ਕਰਾਂਗੇ ਰਾਜ ਵਾਲੇ ਦਾ ਹਾਲ ਦੇਖ ਲੋ ਕੀ ਹੋਇਆ ਪਿਆ ਉਹ ਉਹਨੂੰ ਗਾਣਾ ਕੱਢੀ ਜਾਂਦਾ ਉਹ ਉਹਨੂੰ ਗੱਡੀ ਜਾਂਦਾ ਪਹਿਲੀ ਵਾਰ ਹੋ ਰਿਹਾ ਹੈ ਹਿਸਟਰੀ ਚ ਜਲੰਧਰ ਚ ਤੱਕੜੀ ਕਿਸੇ ਹੋਰ ਕੋਲੇ ਆ ਸੁਖਵੀਰ ਬਾਦਲ ਬਸਪਾ ਦੀ ਸਪੋਰਟ ਕਰ ਰਿਹਾ ਹਾਥੀ ਨੂੰ ਪਹਿਲੀ ਵਾਰ ਤੱਕੜੀ ਹਾਥੀ ਚ ਤੁਲੀ ਆ ਜਾਂ ਹਾਥੀ ਤੱਕੜੀ ਚ ਤੁਲੇ ਦੱਸੋ ਆ ਹਾਲਤ ਹੋ ਗਈ ਇਹਨਾਂ ਦੀ ਮੈਂ ਤੁਹਾਨੂੰ ਕਹਿੰਦਾ ਰਿਹਾ ਮੇਰੇ ਬੱਤੀ ਦੰਦ ਨੇ ਓਏ ਮੈਥੋਂ ਨਾ ਕਹਾਇਆ ਕਰੋ ਕੁਛ ਗੱਲਾਂ ਸੱਚੀਆਂ ਹੋ ਜਾਂਦੀਆਂ ਨੇ 2019 ਜਦੋਂ ਮੈਂ ਇਥੋਂ ਐਮਪੀ ਲੜ ਰਿਹਾ ਸੀ ਮੈਨੂੰ ਪੱਤਰਕਾਰ ਕਹਿੰਦੇ ਕਾਲੀਦਾਰ ਓਰੇ ਕੀ ਕਹਿਣਾ ਚਾਹੋਗੇ ਮੈਂ ਕਿਹਾ ਜੀ 1920 ਚ ਸ਼ੁਰੂ 2019 ਚ ਖਤਮ 99 ਸਾਲਾਂ ਲੀ ਜ ਮੈਂ ਕਿਹਾ ਖਤਮ ਤਾਂ 19 ਚ ਹੀ ਹੋ ਗਏ ਸੀ ਉਹ ਜਿਵੇਂ ਸੱਪ ਮਾਰਨ ਤੋਂ ਪਹਿਲਾਂ ਜ਼ਹਿਰ ਜਾਨੀ ਘੋਲਦਾ ਪੂਛ ਜੀ ਹਿਲਦੀ ਰਹਿੰਦੀ ਹੈ ਉਹ ਦੋ ਤਿੰਨ ਸਾਲ ਲੱਗ ਗਿਆ ਉਹ ਨੇਪੜ ਗਿਆ ਕੰਮ ਹੋ ਗਿਆ ਕੰਮ ਕਾਰਨ ਭਗਵੰਤ ਮਾਨ ਨਹੀਂ ਹੈਗਾ ਕਰਨ ਲੋਕ ਵੀ ਨਹੀਂ ਹੈਗੇ ਕਾਰਨਾ ਗੁਰੂ ਹੈ ਜਿਹਦੀ ਬਾਣੀ ਰੋਲੀ ਇਹਨਾਂ ਨੇ ਜੀ ਬਾਬੇ ਨਾਨਕ ਦੀ ਤੱਕੜੀ ਕਹਿ ਕੇ ਬਾਬੇ ਨਾਨਕ ਦੀ ਬਾਣੀ ਰੋਲਦੀ ਤੇ ਸਜਾ ਤਾਂ ਦੇਊਗਾ ਭਾਈ ਉਹਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜੀ ਜੀ ਹੌਲੀ ਹੈ ਪਰ ਪੀਂਦੀ ਬਹੁਤ ਬਰੀਕ ਹੈ ਉਹ ਪਰਮਾਤਮਾ ਵਾਲੀ ਚੱਕੀ ਆ ਪੀਤੀ ਕਰ ਲਓ ਹੁਣ ਗੱਲ ਇੱਕ ਦੂਜੇ ਨਾਲ ਗਾਲੋ ਗਾਲੀ ਹੋਏ ਪਏ ਨੇ ਮਤਲਬ ਜੇ ਬੀਬਾ ਹਰ ਸਿਮਰਤ ਵਾਲੀਆਂ ਵੋਟਾਂ ਕੱਢਦੀਏ ਟੋਟਲ ਵੋਟਾਂ ਹੀ 6-7% ਨੇ ਪਈਆਂ ਨੇ ਉਹ ਚੰਦੂ ਮਾਦਰੇ ਹੋਰੀ ਲੱਗੇ ਹੋਇਆ ਉਧਰੋਂ ਵੇ ਸਾਨੂੰ ਮਰਵਾਤ ਆਏ ਨੇ ਹੁਣ ਕੀ ਰਹਿ ਗਿਆ ਇਧਰੋਂ ਇਹ ਕਹਿੰਦਾ ਮੈਂ ਮੈਂ ਨਾ ਮੈਂ ਪ੍ਰਧਾਨ ਹ ਅਜੇ ਵੀ ਪ੍ਰਧਾਨ ਗਿਆ ਨਹੀਂ ਛੱਡਦੇ ਹੱਦ ਹੈ ਯਾਰ ਰੱਸੀ ਜੜ ਗਈ ਬਲ ਨਹੀਂ ਗਿਆ ਉਹ ਗੱਲ ਹੈ ਸੋ ਇਹਨਾਂ ਨੇ ਆਪਾਂ ਨੂੰ ਲੁੱਟਿਆ ਕੁੱਟਿਆ ਐਨੇ ਪੰਜਾਬ ਨੂੰ ਬਰਬਾਦ ਕਰਨ 'ਚ ਕੋਈ ਕਸਰ ਨਹੀਂ ਛੱਡੀ